ਕਰਮ ਸਿੰਘ, ਚੇਅਰਮੈਨ, ਪੰਜਾਬ ਬਾਜੀਗਰ ਫਰੰਟ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਭਾਰਤ ਦੇ ਪ੍ਰਾਈਮ ਮਿਨਿਸਟਰ ਬਾਰੇ ਕੁਝ ਜਾਣਕਾਰੀਆਂ ਦੇਣੀ ਚਾਹੁੰਦੇ ਹਾਂ ਭਾਰਤ ਦੇ ਲੋਕਾਂ ਨੂੰ ਔਰ ਭਾਰਤ ਦੇ ਰਾਸ਼ਟਰਪਤੀ ਨੂੰ ਕੁਝ ਮੰਗਾਂ ਕਰਨੀਆਂ ਚਾਹੁੰਦੇ ਹਾਂ।
ਥੋੜ੍ਹਾ ਨਾਲ। ਹਾਂਜੀ।
ਭਾਰਤ ਦੇ ਰਾਸ਼ਟਰਪਤੀ ਸ਼੍ਰੀ ਦ੍ਰੋਪਦੀ ਮੁਰਮੂ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਾਕਿਸਤਾਨ ਔਰ ਹਿੰਦੁਸਤਾਨ ਦੇ ਯੁੱਧ ਦੀ ਵਿਉਂਤਬੰਦੀ ਬਣਾ ਰਹੇ ਨੇ। ਪਰਮਾਤਮਾ ਨੇ ਚਾਹਿਆ ਤੇ ਅਸੀਂ ਇਹ ਯੁੱਧ ਨਹੀਂ ਹੋਣ ਦੇਣਾ। ਰਾਸ਼ਟਰਪਤੀ ਜੀ, ਰਸ਼ੀਆ ਤੇ ਯੂਕਰੇਨ ਦਾ ਯੁੱਧ ਪਿਛਲੇ 2 ਸਾਲ ਤੋਂ ਹੋ ਰਿਹਾ। ਆਪ ਉਹਨਾਂ ਨੂੰ ਆਦੇਸ਼ ਪੱਤਰ ਲਿਖੋ ਕਿ ਯੁੱਧ ਸਮਾਪਤ ਕਰ ਦਿੱਤਾ ਜਾਵੇ। ਦੁਨੀਆ ਤੀਸਰੇ ਵਿਸ਼ਵ ਦੇ ਯੁੱਧ ਵੱਲ ਵੱਧ ਰਹੀ ਆ। ਅਗਰ ਅਜਿਹਾ ਹੁੰਦਾ ਹੈ ਤਾਂ ਇਹ ਜੋ ਧਰਤੀ ਆ, ਨਾ ਇੱਥੇ ਹਰਿਆਵਲ ਰਹੇਗੀ ਔਰ ਨਾ ਹੀ ਇਹ ਧਰਤੀ ਬੀਜ ਬੋਣ ਦੇ ਕਾਬਲ ਰਹੇਗੀ। ਇਸ ਤੀਸਰੇ ਵਿਸ਼ਵ ਯੁੱਧ ਨੂੰ ਅਗਰ ਕੋਈ ਰੋਕ ਸਕਦਾ ਹੈ ਤਾਂ ਉਹ ਸਿਰਫ ਔਰ ਸਿਰਫ ਭਾਰਤ ਰੋਕ ਸਕਦਾ ਆ। ਮੈਂ ਭਾਰਤ ਦੇ ਰਾਸ਼ਟਰਪਤੀ ਨੂੰ ਬੇਨਤੀ ਕਰਦਾ ਕਿ ਆਪ ਆਪਣੀ ਭੂਮਿਕਾ ਬੜੇ ਜ਼ੋਰ ਸ਼ੋਰ ਨਾਲ ਨਿਭਾਓ। ਰਾਸ਼ਟਰਪਤੀ ਜੀ, ਮੋਦੀ ਨਾ ਕਲਕੀ ਅਵਤਾਰ ਆ, ਨਾ ਵਿਸ਼ਨੂੰ ਦਾ ਅਵਤਾਰ ਆ। RSS ਦੁਆਰਾ ਇਸ ਨੂੰ ਤਿਆਰ ਕੀਤਾ ਗਿਆ ਆ ਔਰ ਦੇਸ਼ ਔਰ ਦੁਨੀਆ ਨੂੰ ਗੁੰਮਰਾਹ ਕੀਤਾ ਜਾ ਰਿਹਾ। ਅੱਜ ਪੜ੍ਹੇ ਲਿਖੇ ਲੋਕਾਂ ਦਾ ਯੁੱਗ ਆ। ਅਗਰ ਵਾਕਈ ਇਹ ਕੋਈ ਅਵਤਾਰ ਹੈ ਤਾਂ ਕਿਹੜੇ ਵੇਦ ਔਰ ਕਿਹੜੇ ਗ੍ਰੰਥ ਦੇ ਵਿੱਚ ਇਸ ਦੇ ਬਾਰੇ ਉਹ ਸ਼ਬਦ ਸੰਮਿਲਿਤ ਜਾਂ ਅੰਕਿਤ ਕੀਤੇ ਗਏ ਹਨ, ਉਹ ਸਾਹਮਣੇ ਕੀਤੇ ਜਾਣ।
ਕਿਹਨੇ ਕਿਹਾ ਇੰਨੀ ਗੱਲ ਇਹ?
ਤੁਹਾਨੂੰ ਸਾਰਾ ਕੁਝ ਦੱਸਾਂਗੇ, ਮੇਰੇ ਕੋਲ ਵੀਡੀਓਜ਼ ਨੇ।
ਨਹੀਂ, ਹੁਣ ਦੱਸੋ ਨਾ ਸਾਨੂੰ ਪਹਿਲਾਂ ਵੀ ਕਿਹਨੇ
ਤੁਹਾਨੂੰ ਸਵਾਲ ਪੁੱਟ ਕਰ ਰਹੇ ਹਾਂ।
ਮੈਨੂੰ ਕਿਹਾ, ਇਹਨਾਂ ਨੇ ਕਿਹਾ, ਜਿਹੜੇ ਅਯੋਧਿਆ ਰਾਮ ਮੰਦਿਰ ਦੀ ਇਹਨਾਂ ਦੇ ਪ੍ਰਧਾਨ ਚੰਪਤ ਰਾਏ ਜੀ, ਉਹ ਕਹਿ ਰਹੇ ਆ ਕਿ ਇਹ ਵਿਸ਼ਨੂੰ ਦਾ ਅਵਤਾਰ ਆ। ਉਸ ਤੋਂ ਬਾਅਦ ਡਾਕਟਰ ਹਰਸ਼ਵਰਧਨ ਜੀ BJP ਦੇ ਨੇਤਾ ਨੇ, ਉਹ ਕਹਿ ਰਹੇ ਆ ਕਿ ਇਹ ਕਲਕੀ ਅਵਤਾਰ ਆ। ਯੂਪੀ ਦੇ ਮੰਤਰੀ ਸ਼੍ਰੀਮਤੀ ਗੁਲਾਬ ਦੇਵੀ ਜੀ ਕਹਿ ਰਹੇ ਆ ਕਿ ਇਹ ਭਗਵਾਨ ਆ। ਉਸ ਤੋਂ ਬਾਅਦ ਨਰਿੰਦਰ ਮੋਦੀ ਭਾਰਤ ਦੇ ਸ਼ੰਕਰਾਚਾਰੀਆ ਔਰ ਭਾਰਤ ਦੇ ਕਿਸਾਨਾਂ ਤੋਂ ਮੁਆਫੀ ਮੰਗਣ। ਅਗਰ ਇਹ ਮੁਆਫੀ ਮੰਗਣਗੇ ਤੇ ਅਸੀਂ ਵੀ ਇਹਨਾਂ ਨੂੰ ਮਾਫ ਕਰ ਦੇਵਾਂਗੇ। ਰਾਸ਼ਟਰਪਤੀ ਜੀ, ਅਸੀਂ ਪ੍ਰਧਾਨ ਮੰਤਰੀ ਦੀ ਇੱਕ ਇੱਕ ਨਾੜੀ ਤੋਂ ਵਾਕਿਫ ਹਾਂ।
ਭਾਰਤ ਦੇ ਸ਼ੰਕਰਾਚਾਰੀਆ ਜੀ ਬੈਠਦੇ ਆ ਜਾਂ ਚਾਰੋਂ ਧਰਮਾਂ ਦੇ ਵਿਦਵਾਨ ਲੋਕ ਬੈਠਦੇ ਆ, ਥਿਓਰੈਟੀਕਲੀ ਔਰ ਪ੍ਰੈਕਟੀਕਲੀ ਵੀ ਆਪਾਂ ਇਹ ਸਭ ਕੁਝ ਦੇਣ ਨੂੰ ਬੈਠੇ ਆ, ਤਿਆਰ ਬਰ ਤਿਆਰ ਆ। ਰਾਸ਼ਟਰਪਤੀ ਜੀ, ਅਸੀਂ ਵੀ ਦੇਸ਼ ਦੀ ਸੇਵਾ ਲਈ ਆਏ ਆ। ਪ੍ਰਸ਼ਾਸਨ ਨੂੰ ਕਹੋ ਕਿ ਉਹ ਕੋਆਪਰੇਟ ਕਰਨ। ਪਰਮਾਤਮਾ ਨੇ ਚਾਹਿਆ, ਸਦਾ ਸ਼ਿਵ ਨੇ ਚਾਹਿਆ ਤੇ ਇਸ ਭਾਰਤ ਨੂੰ, ਭਾਰਤ ਦੇ ਵਿੱਚ ਜਿਤਨੇ ਵੀ ਮਸਲੇ ਨੇ ਉਹਨਾਂ ਦਾ ਹੱਲ ਕਰ ਦੇਵਾਂਗੇ ਔਰ ਇਸ ਭਾਰਤ ਨੂੰ ਅਗਾਂਹ ਆਸਮਾਨ ਦੀਆਂ ਬੁਲੰਦੀਆਂ ਵੱਲ ਲੈ ਕੇ ਜਾਵਾਂਗੇ। ਆਪ ਦਾ ਸਰ ਕੋਈ ਸਵਾਲ?
ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਅਗਾਂਹ ਚੋਣਾਂ ਆ ਰਹੀਆਂ, ਚੋਣਾਂ ਦੇ ਵਿੱਚ ਫਿਰ ਤੁਹਾਡਾ ਅਗਲਾ ਨਤੀਜਾ ਕੀ ਹੈ ਜੀ, ਫੈਸਲਾ ਕੀ ਹੈ ਅੱਗੋਂ?
ਮੈਂ ਕੋਈ ਇਲੈਕਸ਼ਨ ਨਹੀਂ ਲੜ ਰਿਹਾ।
ਜੇ ਤੁਹਾਨੂੰ ਇਹ ਨਹੀਂ ਕਹਿੰਦੇ ਆ, ਜਿਸ ਤਰ੍ਹਾਂ ਚੋਣਾਂ ਆਉਂਦੀਆਂ ਵਾ, ਜੇ ਇਹ ਗੱਲਾਂ ਨਹੀਂ ਮੰਨੀਆਂ ਜਾਂਦੀਆਂ, ਤੁਸੀਂ ਵੋਟਾਂ ਕਿਹਨੂੰ ਪਾਓਗੇ?
ਹਾਂ, ਅਸੀਂ ਵੋਟਾਂ ਉਹਨੂੰ ਅਸੀਂ ਸਾਡੀਆਂ ਵੋਟਾਂ ਦਾ ਮਤਲਬ ਕੀ, ਅਸੀਂ ਕਿਹਨੂੰ ਪਾਵਾਂਗੇ? ਅਸੀਂ ਪਹਿਲੇ ਇਹ ਗੱਲ ਕਹਿ ਰਹੇ ਹਾਂ ਕਿ ਜੋ ਸੱਚਾਈ ਆ ਉਹ ਸਾਹਮਣੇ ਆਉਣੀ ਚਾਹੀਦੀ ਆ। ਸਾਰੇ ਦੇਸ਼ ਨੂੰ ਮੂਰਖ ਬਣਾਇਆ ਗਿਆ।
ਸਰ, ਤੁਹਾਡੇ ਕੋਲ ਜਿਹੜੇ ਤੁਸੀਂ ਨਾਂ ਆਰੋਪ ਲਗਾਏ, ਇਹਦੀ ਵੀਡੀਓ ਹੈਗੀ ਤੁਹਾਡੇ ਕੋਲ?
ਮੇਰੇ ਕੋਲ ਸਾਰੀਆਂ ਵੀਡੀਓਜ਼ ਹੈਗੀਆਂ, ਮੈਂ ਤੁਹਾਨੂੰ ਦੇ ਦੇਵਾਂਗਾ। ਤੁਸੀਂ ਆਪਣਾ ਨੰਬਰ ਮੈਨੂੰ ਦੇ ਦਿਓ, ਮੈਂ ਤੁਹਾਨੂੰ WhatsApp ਕਰ ਦੇਵਾਂਗਾ।
ਤੁਸੀਂ ਨਾ ਰਸ਼ੀਆ ਹੋ, ਨਾ ਤੁਸੀਂ ਅਮਰੀਕਾ ਹੋ, ਨਾ ਯੂਕੇ ਹੋ, ਨਾ ਕੈਨੇਡਾ, ਨਾ ਕੋਈ ਵੱਡੀ ਕੋਈ ਪਾਵਰ ਹੋ।
ਜੀ। ਜੀ। ਜੀ।
ਤੇ ਤੁਹਾਡੀ ਗੱਲ ਦੇਸ਼ ਦੇ ਰਾਸ਼ਟਰਪਤੀ, ਪ੍ਰਧਾਨ ਮੰਤਰੀ ਜਾਂ ਇੱਕ ਨੈਸ਼ਨਲ ਪਾਰਟੀ ਹੈ, ਉਹ ਕਿਉਂ ਮੰਨੇਗੀ? ਔਰ ਤੁਸੀਂ ਇਹ ਜਿਹੜੇ ਦਾਅਵੇ ਕਰ ਰਹੇ ਹੋ, ਤੁਹਾਡੇ ਨਾਲ ਸ਼ੰਕਰਾਚਾਰੀਆ ਕਿਉਂ ਬੈਠਣਗੇ?
ਦੇਖੋ ਜੀ, ਮੈਂ ਵੀ ਇਸ ਭਾਰਤ ਦਾ ਬਾਸ਼ਿੰਦਾ ਆ। ਇਸ ਭਾਰਤ ਨੂੰ ਗੁਣਵੰਤਾ ਤੇ ਗੁਣਵਾਨ ਕਿਹਾ ਗਿਆ, ਕਿਉਂ ਨਹੀਂ ਸਾਡੀ ਸੁਣਨਗੇ? ਮੈਂ ਵੀ ਵੋਟ ਦਾ ਅਧਿਕਾਰ ਰੱਖਦਾ, ਮੇਰੀ ਵੋਟ ਦੀ ਲੋੜ ਨਹੀਂ ਫਿਰ ਇਹਨਾਂ ਨੂੰ, ਕਿਸੇ ਵੀ ਰਾਜਨੇਤਾ ਨੂੰ ਜਾਂ ਕਿਸੇ ਪਾਰਟੀ ਨੂੰ। ਕਿਉਂ ਨਹੀਂ ਮੇਰੇ ਸਵਾਲ ਨੂੰ ਸੁਣਨਗੇ ਜਦ ਮੈਂ ਸਬੂਤ ਦੇਣ ਨੂੰ ਤਿਆਰ ਹਾਂ? ਅੱਛਾ, ਮਤਲਬ ਇਹ ਕਿ ਚਿੱਟੇ ਕੱਪੜਿਆਂ ਵਾਲਿਆਂ ਦੀਆਂ ਸੁਣਨੀਆਂ ਸਾਰਿਆਂ ਨੇ, ਬਲੈਰੋ, ਅਸਕਾਟ, ਫੋਰਚੂਨਰ ਜਾਂ ਵੱਡੀਆਂ ਵੱਡੀਆਂ ਗੱਡੀਆਂ ਤੇ ਆਏ ਉਹ ਚਮਚਮਾਂਦੇ ਬੰਦੇ ਤੁਹਾਨੂੰ ਚੰਗੇ ਲੱਗਦੇ? ਇੱਕ ਦਿਹਾੜੀਦਾਰ ਮਜ਼ਦੂਰ, ਇੱਕ ਗਰੀਬ ਸੱਚਾਈ ਨਹੀਂ ਬੋਲ ਸਕਦਾ?
ਮੈਂ ਤੁਹਾਨੂੰ ਇੱਕ ਸਵਾਲ ਕਰ ਰਿਹਾ ਕਿ ਇੱਕ ਅਫਸਰ ਦੀ, ਏ ਗ੍ਰੇਡ ਅਫਸਰ ਦੇ ਦਫ਼ਤਰ ਵੀ ਜਾਣਾ ਹੋਵੇ ਨਾ, ਉਹਦੇ ਵਾਸਤੇ ਇੱਕ ਆਮ ਬੰਦੇ ਨੂੰ ਘੰਟਿਆਂ ਬੱਧੀ ਇੰਤਜ਼ਾਰ ਕਰਨਾ ਪੈਂਦਾ, ਪਤਾ ਨਹੀਂ ਮਿਲੇ ਕਿ ਨਾ ਮਿਲੇ।
ਜੀ,
ਅਗਰ ਉਹਦੀ ਬਰਾਬਰ ਦਾ ਕੋਈ ਟੱਕਰ ਦਾ ਕੋਈ ਲੀਡਰ ਆਉਂਦਾ, ਅਗਰ ਕੋਈ ਉਹਦੀ ਟੱਕਰ ਦਾ ਅਫਸਰ ਆਉਂਦਾ ਜਾਂ ਉੱਥੋਂ ਦਾ ਕੋਈ ਹੋਰ ਵੱਡਾ ਆਗੂ ਆਉਂਦਾ, ਦਰਵਾਜ਼ਾ ਖੋਲ੍ਹਦਾ, ਸਿੱਧਾ ਅੰਦਰ ਚਲਾ ਜਾਂਦਾ। ਇਹਦਾ ਮਤਲਬ ਇਹ ਹੈ ਕਿ ਗੱਲ ਅਗਲੇ ਨੇ ਸੁਣੀ ਪਰ ਟੱਕਰ ਦੇ ਬੰਦੇ ਦੀ ਸੁਣੀ।
ਮੈਂ ਜੀ
ਮੇਰਾ ਸਵਾਲ ਲੈ ਲਓ, ਦੇਸ਼ ਦੇ ਰਾਸ਼ਟਰਪਤੀ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਦੀ ਤੁਸੀਂ ਸ਼ਿਕਾਇਤ ਲਾ ਰਹੇ ਹੋ, ਲਗਾ ਰਹੇ ਨੇ ਕਰਮ ਸਿੰਘ।
ਜੀ ਜੀ।
ਇੱਥੋਂ ਦੇ ਇੱਕ ਪਿੰਡ ਦੇ ਆਮ ਜਿਹੇ ਨਾਗਰਿਕ ਨੇ, ਬਾਜੀਗਰ ਬਰਾਦਰੀ ਦੇ ਇੱਕ ਲੀਡਰ ਨੇ।
ਜੀ।
ਮੈਂ ਤੁਹਾਡੇ ਤੋਂ ਇਹੀ ਸਵਾਲ ਪੁੱਛ ਰਿਹਾ ਕਿ ਤੁਹਾਡੀ ਗੱਲ ਮੀਡੀਆ ਦੇ ਜ਼ਰੀਏ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਤੱਕ ਜਾਵੇ।
ਜੀ।
ਪਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਗੱਲ ਤੇ ਗੌਰ ਹੋਏਗਾ, ਸੁਣੀ ਜਾਏਗੀ, ਕਿ ਜਾਂ ਫਿਰ ਇਹ ਕੋਈ ਸਟੰਟ ਹੈ ਹਾਈਲਾਈਟ ਹੋਣ ਦਾ?
ਐਸੀ ਕੋਈ ਗੱਲ ਨਹੀਂ ਸਰ, ਪਰਮਾਤਮਾ ਦੇ ਨਾਂ ਨੂੰ ਲੈ ਕੇ ਲੋਕ ਖਾਂਦੇ ਹੋਣਗੇ, ਆਪਣੀਆਂ ਜੇਬਾਂ ਭਰਦੇ ਹੋਣਗੇ, ਅਸੀਂ ਨਹੀਂ ਆ। ਭਗਤ ਰਵਿਦਾਸ ਜੀ ਚਮਾਰ ਸੀ। ਦੇਖੋ, ਸੁਣੋ।
ਮੇਰੀ ਬੇਨਤੀ ਸੁਣਿਓ, ਤੁਸੀਂ, ਆਪਾਂ ਨਾ ਮੀਡੀਆ ਨਾਲ ਰੂਬਰੂ ਕਰ ਰਹੇ ਹਾਂ ਆਪਾਂ ਕੋਈ ਕਥਾ ਨਹੀਂ ਕਰ ਰਹੇ।
ਜੀ।
ਤੁਸੀਂ ਆਪਣੇ ਸਵਾਲ ਰੱਖੇ, ਅਸੀਂ ਮੀਡੀਆ ਨੇ ਆਪਣੇ ਸਵਾਲ ਰੱਖੇ ਨੇ। ਤੁਸੀਂ ਉਹਨਾਂ ਚੀਜ਼ਾਂ ਨੂੰ ਗੱਲ ਦੱਸੋ ਜਿਹੜੀ ਚੀਜ਼ ਤੁਹਾਡੇ ਨਾਲ ਸਿੱਧੀ ਸਿੱਧੀ ਗੱਲ ਪੁੱਛ ਰਹੀ ਹੈ। ਤੁਹਾਡਾ ਸਵਾਲ ਰਾਸ਼ਟਰਪਤੀ ਤੱਕ ਜਾਣਾ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ ਤੁਸੀਂ ਸ਼ਿਕਾਇਤ ਲਾ ਰਹੇ ਹੋ। ਮੈਂ ਸਵਾਲ ਨਿੱਕਾ ਜਿਹਾ ਕੀਤਾ ਹੈ।
ਕਰੋ, ਕਰੋ।
ਕਰਮ ਸਿੰਘ ਦੀ ਇਹ ਮੁੱਦੇ ਨੂੰ ਅਸੀਂ ਮੀਡੀਆ 'ਚ ਨਸ਼ਰ ਕਰ ਰਹੇ ਹਾਂ।
ਜੀ।
ਪਰ ਕੀ ਇਹਦੇ ਮੁੱਦੇ ਦੀ ਕੋਈ ਉੱਥੋਂ ਤੱਕ ਆਵਾਜ਼ ਜਾਏਗੀ ਕਿ ਜਾਂ ਫਿਰ ਮੈਂ ਸਵਾਲ ਕੀਤਾ ਇੱਕ, ਤੁਹਾਨੂੰ ਲੋਕ ਵੀ ਪੁੱਛ ਸਕਦੇ ਆ ਕਿ ਇਹ ਮੀਡੀਆ 'ਚ ਆਉਣਾ।